ਅਸੀਂ ਆ ਰਹੇ ਹਾਂ ਬਾਈ ਕਲੀਅਰ ਸ਼ਰੀਫ਼ ਸਾਬਰ ਬਾਬਾ ਮਾਨ ਸਾਹਿਬ ਦੇ ਦਰਬਾਰ 'ਚ। ਪਹਿਲੀ ਚੌਂਕੀ ਬਾਬੇ ਮਾਨ ਸਾਹਿਬ ਦੇ ਮੱਥਾ ਟੇਕਦਾਗਾ ਤੇ ਮੇਲਾ ਭਰ ਰਿਹਾ ਪੂਰਾ। ਵੀਰਵਾਰ ਵਾਲੇ ਦਿਨ ਤੋਂ ਦੂਜੇ ਦਿਨ ਆਏ ਆ। ਵੀਰਵਾਰ ਵਾਲੀ ਰਾਤ ਸਾਨੂੰ ਟ੍ਰੇਨ 'ਚ ਲੱਗ ਗਈ ਵੀਰੇ। ਤੇ ਬਾਈ ਆ ਦਿਖਾਉਣੇ ਆ ਤੁਹਾਨੂੰ ਬਾਬਿਆਂ ਦੀ ਸੱਤਿਆ ਕਲੀਅਰ ਸ਼ਰੀਫ਼। ਆ ਚਾਦਰਾਂ ਦਾ ਲੱਗ ਰਿਹਾ, ਦੇਖੋ ਚਾਦਰਾਂ ਚੜ੍ਹਦੀਆਂ ਪੀਰਾਂ ਤੇ, ਫੁੱਲ ਚੜ੍ਹਦੇ ਆ।
ਪੰਜਾਹ ਦੀ ਦਿੰਦੇ ਆ।
ਲੈ ਲਓ, ਆ ਫੁੱਲ ਚੜ੍ਹਦੇ ਆ ਪੀਰਾਂ ਤੇ, ਚਾਦਰਾਂ ਪੀਰਾਂ ਤੇ ਚੜ੍ਹਦੀਆਂ, ਢੋਲ ਢਮੱਕੇ ਵੱਜੀ ਜਾਂਦੇ ਆ। ਬਾਬੇ ਦਾ ਦਰਬਾਰ ਤਾਹਾਂਗਾ, ਉੱਥੇ ਜਾਂਦੇ ਆ ਬਾਬਾ ਮਾਨ ਸਾਹਿਬ ਤੇ ਜਾਵਾਂਗੇ ਹੁਣ ਮੱਥਾ ਟੇਕ ਕੇ, ਨਾਲੇ ਚਾਦਰ ਚੜਾ ਕੇ ਆਵਾਂਗੇ ਪੀਰ ਤੇ, ਨਾਲੇ ਨਮਸਕਾਰ ਕਰਕੇ ਆਵਾਂਗੇ ਪੀਰ ਤੇ, ਸਜਦਾ ਕਰਕੇ ਆਵਾਂਗੇ ਪੀਰਾਂ ਦਾ। ਪੀਰ ਤੁਰਤ ਪੈਰ ਤਜਰਬਾ ਬਾਈ, ਥੇਲੀ ਤੇ ਸਰੋਂ ਜਮਾਉਂਦੇ ਆ ਪੀਰ ਬਾਈ ਕਲੀਅਰ ਸ਼ਰੀਫ਼।
ਕਾ ਕਰ ਲਿਆ।
ਤੁਹਾਨੂੰ ਦਿਖਾਵਾਂਗੇ ਸਾਰਾ ਮੇਲਾ ਘੁੰਮ ਫਿਰ ਕੇ ਬਲੌਕ ਦੇ ਵਿੱਚ। ਤੇ ਰਾਜੂ ਵੀ ਆਈ ਹੋਈ ਆ, ਆ ਚਾਦਰਾਂ ਲਈ ਜਾਂਦੀ। ਰਾਜੂ ਚਾਦਰ ਲੈਣੀ ਆ?
ਹਾਂ।
ਰਾਜੂ ਚਾਦਰ ਲੈਂਦੀ ਆ।
ਸਾਰਿਆਂ ਨੂੰ ਬਾਈ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਆਪਾਂ ਆਏ ਆ ਬਈ ਅੱਜ ਮੇਲੇ ਤੇ ਬਾਬੇ ਦੇ ਕਲੀਅਰ ਸ਼ਰੀਫ਼।
ਤੇ ਅੱਛਾ, ਪਹਿਲਾਂ ਵੀ ਆਉਣੇ ਆ ਤੁਸੀਂ ਤਾਂ ਨਾ, ਕਿਸੇ ਦੇ ਨਾਲ ਆਏ ਆ?
ਹਾਂ।
ਠੀਕ ਆ, ਅਸੀਂ ਆਏ ਕਲੀਅਰ ਸ਼ਰੀਫ਼ ਬਾਈ, ਅਸੀਂ ਤਾਂ ਪਹਿਲਾਂ ਵੀ ਆਉਣੇ ਆ, ਵਾਹਵਾ ਵਾਰਾਂ ਆ ਗਏ ਪੀਰਾਂ ਦੇ ਦਰਬਾਰ ਤੇ। ਤੇ ਅੱਜ ਫੇਰ ਪੀਰਾਂ ਨੇ ਬੁਲਾਵਾ ਦਿੱਤਾ ਤਾਂ ਆਏ ਆ। ਪੀਰ ਬੁਲਾਵਾ ਦਿੰਦੇ ਆ ਬਾਈ, ਇਹ ਉਹ ਬੰਦੇ ਨੂੰ ਸਾਧਦੇ ਆ, ਸਬਰ ਸੰਤੋਖ ਮਾਣ ਵਾਲੇ ਪੀਰ ਨੂੰ ਬੁਲਾਵਾ ਦਿੰਦੇ ਆ ਬਾਈ ਪੀਰ। ਤੇ ਭਰਾਵਾ ਵੀਡੀਓ ਨੂੰ ਦੱਬ ਕੇ ਲਾਇਕ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ। ਲੈ ਲਈਆਂ ਚਾਦਰਾਂ? ਤੁਹਾਨੂੰ ਚੱਲਦੇ ਆ ਤਾਹਾਂ ਵੀ ਬਾਬੇ ਮਾਨ ਸਾਹਿਬ ਦੇ ਦੂਜੇ ਪੀਰਾਂ ਤੇ ਵੀ ਚੜਾਵਾਂਗੇ।
ਲੈ ਲਿਆ। ਆਹ ਆਹ ਲੈਣੀ ਆ, ਆਹ ਦੱਸ, ਆਹ ਲੈਣੀ ਆ।
ਉਹ ਤਾਂ ਲੈ ਆਏ ਬਾਤੂ, ਦੋ ਥਾਂ ਲੈ ਆਇਆ ਕ੍ਰਿਸ਼ਨ, ਦੋ ਥਾਂ ਲਈ ਫਿਰਦਾ ਹੈ। ਆ ਜਾਓ ਵੀ,
ਨਾਰੇ ਤਕਬੀਰ, ਨਾਰੇ ਤਕਬੀਰ।
ਆ ਜਾਓ, ਆ ਜਾਓ, ਚਲੋ ਮੂਰੇ।
ਬਾਹਲੀ ਭੀੜ ਆ ਜਾਓ।
ਹਾਂ ਫੇਰ ਆ ਆਖੀ ਦਾ ਜਾਣਾ ਸਾਨੂੰ। ਆ ਮੋਬਾਈਲਾਂ ਦੇਖ ਕੇ ਵੀਰੇ ਓਏ ਆਪਣੀਆਂ ਆਪੋ ਤੁਰਤ ਪੈਰ ਤਜਰਬਾ ਭਰਾਵੋ। ਜੈ ਹੋ ਪੀਰਾਂ ਦੀ, ਬਾਬਾ ਮਾਨ ਸਾਹਿਬ। ਹੁਣ ਚੱਲੇ ਆ ਬਾਈ ਤਾਹਾਂ ਦਰਗਾਹ ਦੇ ਵਿੱਚ, ਆਪੇ ਨੂੰ ਉਧਰ ਵਾ ਕੇ ਹੈਂ ਆਹ ਦੇ ਦਰਗਾਹਾਂ ਚ ਆਏ ਆ ਬਾਈ। ਢੋਲ ਢਮੱਕੇ ਵੱਜਦੇ, ਵੱਡੀਆਂ ਦਰਗਾਹਾਂ ਬਾਈ ਇਹ ਪੀਰਾਂ ਦੀਆਂ। ਜੈ ਹੋ ਪੀਰ ਬਾਦਸ਼ਾਹ।
ਅਰਜ਼ੀਆਂ ਲੱਗਦੀਆਂ ਵੀਰੇ, ਤੁਹਾਨੂੰ ਦਿਖਾਵਾਂਗੇ ਇੱਥੇ। ਜਿਵੇਂ ਜੱਜ ਦੇ ਕੇਸ ਨਹੀਂ ਲੱਗਦੇ, ਐਂ ਲੱਗਦੇ ਆ ਪੀਰਾਂ ਦੇ ਭਰਾਵੋ ਇੱਥੇ ਕੇਸ, ਜਿਵੇਂ ਜੱਜ ਦੇ ਕੇਸ ਲੱਗਦਾ। ਫੇਰ ਵਰੀ ਕਰਦਾ ਪੀਰ ਭੂਤ ਪ੍ਰੇਤਾਂ ਨੂੰ। ਕੋਈ ਭੂਤ ਆ, ਪ੍ਰੇਤ ਆ, ਰਸੌਲੀ ਆ, ਪਥਰੀ ਆ, ਕਿਸੇ ਦੇ ਕੁਛ ਵੀ ਆ, ਸਭ ਖਤਮ ਕਰ ਦਿੰਦੇ ਆ ਮੇਰੇ ਪੀਰ ਬਾਈ। ਜੈ ਹੋ ਪੀਰ। ਆ ਬਾਈ ਦਰਬਾਰ ਸਾਹਿਬ ਚੜਾ ਏ, ਦੇਖੋ ਭਰਾਵੋ, ਦਿਖਾਉਣੇ ਆ ਤੁਹਾਨੂੰ ਅਰਜ਼ੀਆਂ ਪੀਰਾਂ ਤੇ, ਦੇਖ ਲੱਗੀਆਂ ਪਈਆਂ ਅਰਜ਼ੀਆਂ। ਜੈ ਹੋ। ਇੱਕ ਤਾਂ ਰੱਖ ਲੈ, ਇੱਕ ਤਾਂ ਰੱਖ ਲੈਂਦੀ, ਫੁੱਲ ਤਾਂ ਦੇ ਦੇ। ਲੈ ਤੂੰ ਫੁੱਲ ਤਾਂ ਦੇ ਦੇ ਬਾਬਾ, ਗਾਹਾਂ ਡਾਲਾਂਗੇ ਗੱਲੇ 'ਚ।
बाद में बात करिए, रुक जा।
ਗਾਹਾਂ ਡਾਲ ਦਾਂਗੇ ਗੱਲੇ 'ਚ, ਗਾਹਾਂ ਡਾਲ ਦਾਂਗੇ ਪੈਸਾ, ਗਾਹਾਂ ਡਾਲ ਦਾਂਗੇ।